ਬਹੁਤ ਹੀ ਸੋਹਣੀ ਕੁੜੀ ਨੇ ਤਕੜੇ ਜਿਹੇ ਜੱਟ ਜ਼ਿਮੀਂਦਾਰ ਦੇ ਨਾਲ ਵਿਆਹ ਕਰਾ ਲਿਆ ਤੇ ਸਾਲ ਕੁ ਬਾਅਦ ਉਹਨਾਂ ਦੇ ਘਰ ਕਾਕਾ ਵੀ ਹੋ ਗਿਆ। ਤੇ ਜੱਟ ਦੀ ਮਾੜੀ ਕਿਸਮਤ, ਜੱਟ ਦਾ ਡਾਊਨਫਾਲ ਆ ਗਿਆ ਤੇ ਬੀਬੀ ਨੇ ਵੇਲਾ ਸੰਭਾਲਦਿਆਂ ਹੀ ਜੱਟ ਤੋਂ ਤਲਾਕ ਲੈ ਲਿਆ। ਬੀਬੀ ਨੇ ਚੰਗੇ ਜਿਹੇ ਰੱਜੇ ਪੁੱਜੇ ਦਰਜੀ ਤੇ ਚਾਦਰ ਪਾ ਲਈ ਤੇ ਸਾਲ ਕੁ ਬਾਅਦ ਦਰਜੀ ਵੀ ਨੰਗ ਕਰਤਾ। ਫੇਰ ਬੀਬੀ ਨੇ ਕਿਸੇ ਅਮੀਰਜ਼ਾਦੇ ਦੀ ਬਾਂਹ ਫੜ ਲਈ। ਇੰਨੇ ਨੂੰ ਬੀਬੀ ਦਾ ਮੁੰਡਾ ਵੀ ਵੱਡਾ ਹੋ ਗਿਆ ਤੇ ਉਹਨੂੰ ਸਕੂਲ ਦੇ ਵਿੱਚ ਦਾਖਲ ਕਰਵਾਉਣਾ ਸੀ। ਅਮੀਰਜ਼ਾਦਾ ਉਹਨੂੰ ਜਦੋਂ ਸਕੂਲ ਦੇ ਵਿੱਚ ਦਾਖਲ ਕਰਵਾਉਣ ਜਾਂਦਾ ਮੁੰਡੇ ਨੂੰ, ਤੇ ਅੱਗੇ ਮਾਸਟਰ ਨੇ ਪੁੱਛਿਆ, "ਅਮੀਰਜ਼ਾਦਾ ਜੀ, ਮੁੰਡੇ ਦਾ ਗੋਤ ਕੀ ਲਿਖਾਂ?" ਤੇ ਅਮੀਰਜ਼ਾਦਾ ਸਿਰ ਜਿਹਾ ਖੁਰਕਣ ਲੱਗ ਗਿਆ। ਸਿਰ ਜਿਹਾ ਖੁਰਕ ਕੇ ਅਮੀਰਜ਼ਾਦਾ ਕਹਿੰਦਾ ਕਿ ਜੀ ਮੁੰਡੇ ਨੂੰ ਪੁੱਛ ਲਓ ਵੀ ਇਹਦਾ ਗੋਤ ਕੀ ਆ। ਤੇ ਅੱਗੋਂ ਮੁੰਡਾ ਕੀ ਜਵਾਬ ਦਿੰਦਾ? ਮੁੰਡਾ ਕਹਿੰਦਾ, "ਜੰਮਦਿਆਂ ਸਾਰ ਅਸੀਂ ਜੱਟ ਕਹਾਇਆ, ਬਾਅਦ ਚ ਬਣ ਗਏ ਦਰਜੀ। ਅੱਜ ਕੱਲ੍ਹ ਲੋਕੀ ਮੈਨੂੰ ਅਮੀਰਜ਼ਾਦਾ ਕਹਿੰਦੇ, ਅੱਗੋਂ ਬੇਬੇ ਦੀ ਮਰਜ਼ੀ।" ਹੁਣ ਤੁਸੀਂ ਸੋਚਦੇ ਹੋਵੋਗੇ ਕਿ ਬੇਬੇ ਦਾ ਨਾਮ ਕੀ ਸੀ? ਬੇਬੇ ਦਾ ਨਾਮ ਸੀ ਗੈਰਤਮੰਦ ਸਿਆਸਤਦਾਨ, ਜਿਹੜੇ ਆਪਣੀ ਚੌਧਰ ਦੀ ਖਾਤਰ, ਆਪਣੇ ਲਾਲਚ ਦੀ ਖਾਤਰ ਤੇ ਆਪਣੀ ਕੁਰਸੀ ਦੀ ਭੁੱਖ ਦੀ ਖਾਤਰ ਵਾਰ-ਵਾਰ ਪਾਰਟੀਆਂ ਬਦਲਦੇ ਆ, ਕਦੇ ਏ ਪਾਰਟੀ 'ਚ, ਕਦੇ ਬੀ ਪਾਰਟੀ 'ਚ ਤੇ ਕਦੇ ਸੀ ਪਾਰਟੀ 'ਚ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਏ ਬੀ ਸੀ ਕੀ ਹੈ? A for Akali, B for B J P ਤੇ ਸੀ ਫॉर ਕਾਂਗਰਸ। ਹੁਣ ਜਿਹੜੇ ਕਦੇ ਬੀਜੇਪੀ 'ਚ, ਕਦੇ ਅਕਾਲੀਆਂ 'ਚ ਤੇ ਕਦੇ ਕਾਂਗਰਸ 'ਚ, ਤਾਂ ਕਦੇ ਕਿਸੇ ਹੋਰ ਪਾਰਟੀ 'ਚ ਜਿਹੜੇ ਸਿਆਸਤਦਾਨ ਜਾਂਦੇ ਆ ਤੇ ਜਿਹੜੇ ਉਹਨਾਂ ਦੇ ਮਗਰ ਮੁੰਡੇ ਹੁੰਦੇ ਆ, ਹੁਣ ਔਖਾ ਤਾਂ ਉਹਨਾਂ ਲਈ ਆ। ਹੁਣ ਲੋਕ ਉਹਨਾਂ ਨੂੰ ਪੁੱਛਦੇ ਆ ਕਿ ਕਾਕਾ ਜੀ, ਅੱਜ ਕੱਲ੍ਹ ਤੁਹਾਡਾ ਗੋਤ ਕੀ ਹੈ? ਫਿਰ ਉਹੀ ਦੱਸਦੇ ਆ, ਕਦੇ ਫਿਰ ਅਸੀਂ ਜੱਟ ਕਹਾਇਆ ਤੇ ਕਦੇ ਅਸੀਂ ਦਰਜੀ, ਅੱਜ ਕੱਲ੍ਹ ਸਾਨੂੰ ਅਮੀਰਜ਼ਾਦਾ ਕਹਿੰਦੇ, ਅੱਗੋਂ ਬੇਬੇ ਦੀ ਮਰਜ਼ੀ। ਹੁਣ ਬੇਬੇ ਜਿਹੜੀ ਮਰਜ਼ੀ ਪਾਰਟੀ ਜਾਈ ਜਾਵੇ ਤੇ ਜਿਹੜੇ ਲੋਕ ਮਗਰ, ਜਿਹੜੇ ਘੜੰਮ ਚੌਧਰੀ ਆ, ਜਿਹੜੇ ਉਹ ਮਗਰ ਮਗਰ ਤੁਰੇ ਫਿਰਦੇ ਆ, ਔਖਾ ਤਾਂ ਉਹਨਾਂ ਲਈ ਹੋ ਜਾਂਦਾ ਜਿਹੜੇ ਉਹਨਾਂ ਨੂੰ ਪੁੱਛਦੇ ਆ ਕਿ ਅੱਜ ਕੱਲ੍ਹ ਬੀਜੇਪੀ ਚੋਂ ਜਾਂ ਅੱਜ ਕੱਲ੍ਹ ਕਾਂਗਰਸ ਚੋਂ ਜਾਂ ਅੱਜ ਕੱਲ੍ਹ ਝਾੜੂ ਚੋਂ ਤੇ ਜਾਂ ਅੱਜ ਫਿਰ ਅਕਾਲੀਆਂ ਨਾਲੋਂ। ਤਾਂ ਜਿਹੜੇ ਬਾਰ-ਬਾਰ ਕੌਲਾ ਚੱਕ ਲੈਂਦੇ ਆ, ਉਹਨਾਂ ਘੜੰਮ ਚੌਧਰੀਆਂ ਨੂੰ ਤੁਸੀਂ ਕੀ ਕਹੋਗੇ? ਜਰੂਰ ਕਮੈਂਟਾਂ ਦੇ ਵਿੱਚ ਦੱਸਿਓ। ਉਹਨਾਂ ਸਿਆਸਤਦਾਨ, ਗੈਰਤਮੰਦ ਸਿਆਸਤਦਾਨਾਂ ਨੂੰ ਤੁਸੀਂ ਕੀ ਕਹੋਗੇ? ਜਰੂਰ ਕਮੈਂਟਾਂ ਦੇ ਵਿੱਚ ਦੱਸਿਓ। ਪਰ ਦੋਸਤੋ, ਅੱਜ ਪੰਜਾਬ ਨੂੰ ਉਹਨਾਂ ਹੋਣਹਾਰ ਜਿਹੜੇ ਗੈਰਤਮੰਦ ਨਾ ਹੋਣ, ਜਿਹੜੇ ਦਲ ਬਦਲੂ ਨਾ ਹੋਣ, ਉਹਨਾਂ ਨੂੰ ਇੱਕ ਇੱਜ਼ਤ ਵਾਲੇ ਲੀਡਰਾਂ ਦੀ ਜ਼ਰੂਰਤ ਹੈ ਪੰਜਾਬ ਨੂੰ, ਖਾਸ ਕਰਕੇ ਅੱਜ ਜੇਕਰ ਪੰਜਾਬ ਨੂੰ ਤੁਸੀਂ ਰੰਗਲਾ ਪੰਜਾਬ ਬਣਾਉਣਾ ਤਾਂ ਆਓ ਯਾਰ ਆਪਾਂ ਇੱਕ ਹੰਭਲਾ ਮਾਰ ਲਈਏ ਤੇ ਜਿਹੜੇ ਇਹੋ ਜਿਹੇ ਤੁਹਾਡੇ ਪਿੰਡਾਂ ਦੇ ਵਿੱਚੋਂ ਹੀ ਲੱਭ ਲਈਏ ਜਿਹੜੇ ਚੰਗੇ ਨੌਜਵਾਨ ਹੋਣ, ਆਪਾਂ ਉਹਨਾਂ ਨੂੰ ਅੱਗੇ ਲਾ ਕੇ ਇੱਕ ਚੰਗਾ ਭਵਿੱਖ ਬਣਾ ਲਈਏ। ਜਿਹੜੇ ਅੱਜ ਕੱਲ ਚਾਹੇ ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਹੋਣ, ਕੱਚੇ ਮੁਲਾਜ਼ਮ ਹੋਣ, ਅੱਜ ਕੱਲ ਕਿਹੜਾ ਵਰਗ ਹੈ ਜਿਹੜਾ ਧਰਨਿਆਂ ਤੇ ਨਹੀਂ ਜਾਂਦਾ, ਜਿਹੜਾ ਧਰਨੇ ਨਹੀਂ ਲਾਉਂਦਾ? ਤੇ ਕੀ ਅਸੀਂ ਧਰਨਿਆਂ ਵੱਲ ਹੀ ਜਾਣਾ? ਤੇ ਤੁਸੀਂ ਨਹੀਂ ਸੋਚਦੇ ਕਿ ਸਾਡਾ ਪੰਜਾਬ ਆਪੋ ਆਪਣੇ ਕੰਮਾਂ ਤੇ ਹੋਵੇ ਤੇ ਰੋਜ਼ ਕੋਈ ਟਿਪਨ ਤੇ ਤੇ ਕੋਈ ਕਾਰ ਚੱਕ ਕੇ ਆਪਣੇ ਦਫ਼ਤਰ ਦੇ ਵਿੱਚ ਜਾਵੇ ਤੇ ਆਪਣੇ ਕੰਮ ਤੇ ਜਾਵੇ ਤੇ ਸਾਡਾ ਪੰਜਾਬ ਰੰਗਲਾ ਪੰਜਾਬ ਬਣੇ? ਜੇਕਰ ਸੋਚਦੇ ਹੋ ਤਾਂ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਲਿਓ, Jago Loko Jago page follow ਵੀ ਕਰ ਲਿਓ। ਧੰਨਵਾਦ।